ਸੋ ਉਸ ਬਹਾਦਰ ਆਫੀਸਰ ਦੇ ਪਿਤਾ ਜੀ ਐਲ ਬਤਰਾ ਜੀ ਸਾਡੇ ਨਾਲ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਆਖਰ ਪਰਿਵਾਰ ਨੇ ਐਡੀ ਵੱਡੀ ਸ਼ਹਾਦਤ ਦੇ ਕੇ ਜਿਵੇਂ ਦੇਸ਼ ਦੇ ਲਈ ਇੰਨਾ ਗੌਰਵ ਜਿਹੜਾ ਪ੍ਰਾਪਤ ਕੀਤਾ, ਲੇਕਿਨ ਬਹੁਤ ਮੁਸ਼ਕਲਾਂ ਦਾ ਦੌਰ ਹੋਏਗਾ। ਬਤਰਾ ਸਾਹਿਬ, ਅਸੀਂ ਫਿਲਮ ਵੀ ਦੇਖੀ ਔਰ ਫਿਲਮ ਦੇ ਜ਼ਰੀਏ ਸਾਨੂੰ ਹੋਰ ਜ਼ਿਆਦਾ ਕੈਪਟਨ ਵਿਕਰਮ ਬਤਰਾ ਬਾਰੇ ਪਤਾ ਚੱਲਿਆ। ਤੁਸੀਂ ਕਿਵੇਂ ਅੱਜ ਦਾ ਦਿਨ ਯਾਦ ਕਰਦੇ ਹੋ ਕੈਪਟਨ ਬਤਰਾ ਨੂੰ?
ਦੇਖੋ ਜੀ, ਮੈਂ ਸਮਝਦਾ ਅੱਜ ਦਾ ਦਿਨ ਜਿਹੜਾ ਹੈ ਸਾਰੇ ਭਾਰਤ ਵਾਸੀਆਂ ਲਈ ਬੜੇ ਗਰਵ ਦਾ ਔਰ ਬੜਾ ਗੌਰਵਸ਼ਾਲੀ ਦਿਨ ਹੈ। ਔਰ ਜੋ ਮੁਲਕ ਆਪਣੇ ਸ਼ਹੀਦਾਂ ਨੂੰ ਯਾਦ ਨਹੀਂ ਕਰਦੇ, ਉਹ ਇਤਿਹਾਸ ਵਿੱਚ ਮਿਟ ਜਾਂਦੇ ਨੇ, ਤੇ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ ਹਮੇਸ਼ਾ ਜਿਹੜਾ ਹੈ ਉਹ ਬਣਦਾ ਹੈ। ਬਾਕੀ ਦੇਖੋ ਜੀ, ਉਹਨਾਂ ਦੀ ਯਾਦ ਤੇ ਜਾ ਨਹੀਂ ਸਕਦੀ, ਹਮੇਸ਼ਾ ਰਹੇਗੀ, ਲੇਕਿਨ ਉਹਨਾਂ ਨੇ ਜੋ ਕਾਰਨਾਮੇ ਕੀਤੇ ਨੇ ਉਹਦਾ ਸਾਨੂੰ ਬਹੁਤ ਗਰਵ ਹੈ। ਉਹਨਾਂ ਨੇ ਦੋ ਮਿਸ਼ਨ ਅਕੰਪਲਿਸ਼ ਕੀਤੇ ਹੈ। ਪਹਿਲਾ ਮਿਸ਼ਨ ਜਿਹੜਾ ਪੰਜ ਇੱਕ ਚਾਰ ਜ਼ੀਰੋ ਉਹਨਾਂ ਨੇ ਫਤਿਹ ਕੀਤਾ, ਉਹਦੇ ਵਿੱਚ ਉਹਨਾਂ ਨੇ ਆਪਣਾ ਸਕਸੈਸ ਸਿਗਨਲ ਰੱਖਿਆ ਸੀ "ਦਿਲ ਮੰਗੇ ਮੋਰ", ਜਿਸ ਤਰ੍ਹਾਂ ਉਹਨੇ ਸੁਣਿਆ ਤੁਸੀਂ। ਔਰ ਉੱਥੇ ਪੰਜ ਇੱਕ ਚਾਰ ਜ਼ੀਰੋ ਤੇ ਇਹਨਾਂ ਨੇ ਚਾਰ ਦੁਸ਼ਮਣਾਂ ਨੂੰ ਮਾਰਿਆ ਔਰ ਉਹਨਾਂ ਦੇ ਬੰਕਰ ਵੀ ਡਿਸਟਰੋਏ ਕੀਤੇ ਹੈ ਔਰ ਆਪਣਾ ਤਿਰੰਗਾ ਫਹਿਰਾਇਆ ਉੱਥੇ। ਔਰ ਜਿਸ ਵੇਲੇ ਉਹਨਾਂ ਦੇ ਕਮਾਂਡਰ, ਜਿਹੜੇ ਆਪਣਾ ਬਟਾਲੀਅਨ ਕਮਾਂਡਰ ਸੀ, ਉਹਨਾਂ ਨੇ ਪੁੱਛਿਆ ਤੇ ਫਿਰ ਇਹਨਾਂ ਨੇ ਆਪਣਾ ਇਹ ਨਾਰਾ ਦਿੱਤਾ ਸੀ ਕਿ ਇਹ ਦਿਲ ਮੰਗੇ ਮੋਰ। ਔਰ ਇਸ ਦੇ ਬਾਅਦ ਉਹਨਾਂ ਨੇ ਜਿਹੜਾ, ਅੱਛਾ, ਇਹਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਇਹ ਸੀ ਕਿ ਸਾਡੀ ਤਰਫ ਤੇ ਕੋਈ ਕੈਜੁਅਲਟੀ ਨਹੀਂ ਹੋਈ ਸੀ, and this shall be written in the golden words in the history of army. ਔਰ ਸੈਕੰਡ ਮਿਸ਼ਨ ਜਿਹੜਾ ਉਹਨਾਂ ਨੇ ਅਕੰਪਲਿਸ਼ ਕੀਤਾ ਹੈ ਉਹ ਹੈ ਚਾਰ ਅੱਠ ਸੱਤ ਪੰਜ। ਉਹ ਚੋਟੀ ਜਿਹੜੀ ਹੈ ਉਹਦੀ ਵੀ ਹਾਈਟ ਸਤਾਰਾਂ ਹਜ਼ਾਰ ਟੂ ਅਠਾਰਾਂ ਹਜ਼ਾਰ ਫੀਟ ਦੀ ਉਹਦੀ ਹਾਈਟ ਹੈ। ਔਰ ਉਸ ਜਗ ਉਸ ਚੋਟੀ ਤੇ ਬਹੁਤ ਜ਼ਿਆਦਾ ਪਾਕਿਸਤਾਨੀ ਸੈਨਾ ਦਾ ਜਮਾਵੜਾ ਸੀ ਔਰ ਗੋਲਾ ਬਾਰੂਦ ਵੀ ਉਹਨਾਂ ਕੋਲ ਬਹੁਤ ਜ਼ਿਆਦਾ ਸੀ। ਜਿਸ ਵਕਤ ਉਹ ਲੜ ਰਹੇ ਸੀ ਤੇ ਉਹਨਾਂ ਦਾ ਇੱਕ ਜੂਨੀਅਰ ਅਫਸਰ ਜਿਹੜਾ ਕਿ ਫਰੰਟ ਵਿੱਚ ਸੀ, ਉਹਦੀ ਲੈਗਸ ਦੇ, ਟੰਗਾਂ ਦੇ ਕੋਲ ਇੱਕ ਗ੍ਰੇਨੇਡ ਬਲਾਸਟ ਹੁੰਦਾ ਹੈ ਔਰ ਉਹਨਾਂ ਦੀ ਜਿਹੜੀ ਫੋਰ ਲਿੰਬਸ ਨੇ ਉਹ ਉਹਦੀ ਮਸਲਸ ਜਿਹੜੀਆਂ ਨੇ ਉਹ ਬਸਟ ਹੋ ਜਾਂਦੀਆਂ ਨੇ। ਤੇ ਵਿਕਰਮ ਉਸ ਵਕਤ ਬੰਕਰ ਦੇ ਵਿੱਚ ਸੀ ਔਰ ਉਹ ਕਹਿੰਦੇ ਨੇ ਕਿ ਨਵੀਨ ਘਾਇਲ ਹੋ ਗਿਆ ਹੈ ਔਰ ਨਵੀਨ ਨੂੰ ਜਿਹੜਾ ਹੈ ਉਹ ਲਿਆਣਾ ਹੈ। ਤੇ ਉਸ ਵਕਤ ਉਹਨਾਂ ਦੇ ਇੱਕ ਜਿਹੜੇ ਜੇਸੀਓ ਸੀ ਸੂਬੇਦਾਰ ਰਘੁਨਾਥ, ਉਹ ਬਾਹਰ ਜਾਣ ਦੀ ਚੇਸ਼ਟਾ ਕਰਦੇ ਹੈ ਤੇ ਵਿਕਰਮ ਉਹਨੂੰ ਪਿੱਛੇ ਕਰ ਦਿੰਦੇ ਨੇ ਕਿ ਨਹੀਂ, ਤੁਸੀਂ ਨਹੀਂ ਜਾਓਗੇ, ਔਰ ਉਹ ਆਪਣੇ ਆਪ ਜੰਪ ਲਗਾ ਕੇ ਔਰ ਇੱਕਦਮ ਚਲੇ ਜਾਂਦੇ ਨੇ ਬਾਹਰ। ਔਰ ਫਿਰ ਉਹ ਲੈਫਟੀਨੈਂਟ ਨਵੀਨ ਨੂੰ ਜਿਸ ਤਰ੍ਹਾਂ ਵੀ ਪੋਸੀਬਲ ਹੋਇਆ ਲਿਆ ਕਰਕੇ ਔਰ ਇੱਕ ਸੇਫ ਪਲੇਸ ਤੇ ਉੱਤੇ ਪਹੁੰਚਾਉਂਦੇ ਹੈ ਔਰ ਉਸਕੇ ਬਾਅਦ ਸਵਯੰ ਉੱਥੇ ਆਪਣੀ ਲੜਾਈ ਜਿਹੜੀ ਹੈ ਉਹ ਜਾਰੀ ਰੱਖਦੇ ਨੇ। ਤੇ ਉਸ ਜਗ੍ਹਾ ਤੇ ਇਹਨਾਂ ਨੇ ਇਕੱਲੇ ਹੀ ਪੰਜ ਬੰਦਿਆਂ ਨੂੰ ਮਾਰਿਆ ਹੈ, ਪੰਜ ਦੁਸ਼ਮਣ ਸੈਨਿਕਾਂ ਨੂੰ ਉੱਥੇ ਇਕੱਲੇ ਹੀ ਮਾਰਿਆ ਇਹਨਾਂ ਨੇ। ਤਿੰਨ ਸੈਨਿਕ ਪਹਿਲੇ ਮਾਰੇ ਨੇ, ਉਹਦੇ ਬਾਅਦ ਉਹ ਘਾਇਲ ਹੋ ਗਏ ਸੀ ਔਰ ਘਾਇਲ ਹੋਣ ਤੇ ਬਾਅਦ ਫਿਰ ਉਹਨਾਂ ਨੇ ਦੋ ਸੈਨਿਕ ਹੋਰ ਮਾਰੇ ਨੇ। ਲੇਕਿਨ ਉਸੇ ਵਕਤ ਕੋਈ ਪਾਕਿਸਤਾਨੀ ਸੈਨਿਕ ਜਿਹੜਾ ਕਿ ਕਿਸੇ ਚਟਾਨ ਦੀ ਓਟ ਦੇ ਵਿੱਚ ਛਿਪਿਆ ਹੋਇਆ ਸੀ, ਉਹ ਉਹਨਾਂ ਨੂੰ ਟਾਰਗੇਟ ਕਰਦਾ ਹੈ ਔਰ ਉਹ ਸਨਾਈਪਰ ਗਨ ਨਾਲ ਉਹਨਾਂ ਨੂੰ ਸ਼ੂਟ ਕਰਦਾ ਹੈ ਔਰ ਉਹ ਗੋਲੀ ਉਹਨਾਂ ਦੀ ਛਾਤੀ 'ਚ ਲੱਗਦੀ ਹੈ ਤੇ ਉਹ ਜਿਹੜਾ ਹੈ ਇੱਕਦਮ ਸ਼ਹਾਦਤ ਉਹਨਾਂ ਦੀ, ਹੀ ਕੈਨੋਟ ਸਕੰਬ ਟੂ his injuries, ਔਰ ਉਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ। ਔਰ ਉੱਥੇ ਐਸਾ ਦੱਸਦੇ ਨੇ ਕਿ ਉਸ ਤੋਂ ਪਹਿਲੇ ਉਹਨਾਂ ਦੀ ਆਖਰੀ ਸ਼ਵਾਸ ਜਿਸ ਵੇਲੇ ਨਿਕਲਣ ਲੱਗੀ ਹੈ ਤੇ ਉਹਨਾਂ ਨੇ ਜੈ ਮਾਤਾ ਦੀ ਕਹਿ ਕਰਕੇ ਆਪਣੇ ਪ੍ਰਾਣ ਤਿਆਗੇ ਨੇ। ਤੇ ਉਹਨਾਂ ਦੀ ਜਿਹੜੀ ਹੈ ਇਸ ਮੈਂ ਇਹ ਵੀ ਜ਼ਿਕਰ ਕਰਨਾ ਚਾਹਾਂਗਾ ਕਿ ਇਸ ਤੋਂ ਪਹਿਲੇ ਚਾਰ ਅੱਠ ਸੱਤ ਪੰਜ ਤੇ ਆਪਰੇਸ਼ਨ ਤੇ ਪਹਿਲੇ ਉਹਨਾਂ ਦੀ ਮਹਾਵੀਰ ਚੱਕਰ ਵਾਸਤੇ ਘੋਸ਼ਣਾ, ਰਿਕਮੈਂਡੇਸ਼ਨ ਚਲੀ ਗਈ ਸੀ।
ਵਿਕਰਮ
ਮਹਾਵੀਰ ਚੱਕਰ ਜਿਹੜਾ ਕਿ ਸੈਕੰਡ ਹਾਇਰਾਰਕੀ ਹੈ ਔਰ ਲੇਕਿਨ ਉਸ ਦੇ ਬਾਵਜੂਦ ਵੀ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈ ਸਮਰਪਿਤ ਕੀਤਾ ਹੈ।
ਜੀ।
ਔਰ ਉਸ ਤੋਂ ਬਾਅਦ ਫਿਰ ਜਿਹੜੇ ਵੇਲੇ ਇਹਨਾਂ ਨੇ ਚਾਰ ਅੱਠ ਸੱਤ ਪੰਜ ਤੇ ਫਤਿਹ ਕੀਤੀ ਹੈ ਤੇ ਉਹਨਾਂ ਨੂੰ ਭਾਰਤ ਸਰਕਾਰ ਨੇ ਸਨਮਾਨਿਤ ਕੀਤਾ ਪਰਮਵੀਰ ਚੱਕਰ ਨਾਲ।
ਜੀ ਬੱਤਰਾ ਜੀ, ਪੱਚੀ ਸਾਲ ਤੋਂ ਤੁਸੀਂ ਪਤਾ ਨਹੀਂ ਕਿੰਨੇ ਜਾਣਿਆਂ ਨੂੰ ਇਹ ਕਹਾਣੀ ਜਿਹੜੀ ਆ ਉਹ ਸੁਣਾਈ ਹੋਏਗੀ, ਸ਼ਹਾਦਤ ਦੀ ਇਹ ਜੋ ਦਾਸਤਾਂ ਸੀ ਉਸ ਬਾਰੇ ਜਾਣਕਾਰੀ ਦਿੱਤੀ ਹੋਏਗੀ, ਔਰ ਮੈਨੂੰ ਲੱਗਦਾ ਕਿ ਜਿੰਨੀ ਵਾਰ ਦੱਸੀ ਹੋਏਗੀ ਉਨੀ ਵਾਰ ਤੁਹਾਡਾ ਦਿਲ ਜਿਹੜਾ ਉਹ ਜ਼ਰੂਰ ਭਰਿਆ ਹੋਏਗਾ। ਪਰ ਫੌਜ ਦੇ ਵਿੱਚ ਕਿਵੇਂ ਗਏ ਵਿਕਰਮ ਬੱਤਰਾ? ਇਸ ਦੇ ਨਾਲ ਹੀ ਜਦੋਂ ਉਦੋਂ ਟੈਲੀਕਾਸਟ ਜਿਹੜਾ ਲਾਈਵ ਚੱਲ ਰਿਹਾ ਸੀ, ਉਦੋਂ ਕੀ ਪਰਿਵਾਰ ਦਾ ਇੱਕ ਇੱਕ ਸੈਕਿੰਡ 'ਚ ਜਿਹੜਾ ਸਾਹ ਹੈ ਉਹ ਔਖਾ ਹੋ ਰਿਹਾ ਸੀ?
ਦੇਖੋ ਜੀ, ਬਚਪਨ ਤੋਂ ਹੀ, ਮਤਲਬ ਬਚਪਨ ਛੋਟੇ ਸੀ ਤੇ ਅਕਸਰ ਇਹ ਕਹਿੰਦੇ ਸੀ ਕੋਈ ਕਹਾਣੀ ਸੁਣਾਓ। ਜਿਸ ਤਰ੍ਹਾਂ ਬੱਚਿਆਂ ਦੀ ਇੱਕ ਨੇਚਰ ਹੁੰਦੀ ਹੈ ਕਿ ਜਿਸ ਵਕਤ ਰਾਤ ਨੂੰ ਸੌਣ ਲੱਗਦੇ ਨੇ ਤੇ ਆਪਣੇ ਵੱਡਿਆਂ ਨੂੰ ਕਹਿੰਦੇ ਨੇ ਕਿ ਕਹਾਣੀ ਸੁਣਾਓ। ਔਰ ਮੈਂ ਹਮੇਸ਼ਾ ਉਹਨਾਂ ਨੂੰ ਜਿਹੜੇ ਸਾਡੇ ਬੜੇ ਵੀਰ ਹੋਏ ਨੇ, ਯੋਧਾ ਹੋਏ ਨੇ, ਉਹਨਾਂ ਦੀ ਕਹਾਣੀਆਂ ਸੁਣਾਉਂਦਾ ਸੀ। ਫਾਰ ਐਗਜ਼ਾਮਪਲ, ਜਿਸ ਤਰ੍ਹਾਂ ਸ਼ਹੀਦ ਭਗਤ ਸਿੰਘ ਜੀ ਨੇ, ਚੰਦਰ ਸ਼ੇਖਰ ਆਜ਼ਾਦ ਨੇ, ਸੁਭਾਸ਼ ਚੰਦਰ ਬੋਸ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਮੈਂ ਇਸ ਤਰ੍ਹਾਂ ਦੀ ਕਹਾਣੀਆਂ ਉਹਨਾਂ ਨੂੰ ਅਕਸਰ ਸੁਣਾਇਆ ਕਰਦਾ ਸੀ ਔਰ ਉਹਨਾਂ ਦੇ ਮਸਤਿਸ਼ਕ ਦੇ ਉੱਤੇ ਇੱਕ ਛਾਪ ਸੀ ਬੈਠੀ ਹੋਈ, ਜਿਹੜੀ ਕਿ ਬਾਅਦ ਵਿੱਚ ਉਹਨਾਂ ਦੀ ਪਰਸਨੈਲਿਟੀ ਦਾ ਇੱਕ ਹਿੱਸਾ ਬਣੀ। ਤੋ ਉਹ ਬੜੇ ਪੈਟਰੀਆਟ, ਬਚਪਨ ਤੋਂ ਹੀ ਬੜੇ ਪੈਟਰੀਆਟ ਔਰ ਦੇਸ਼ ਭਗਤ ਸੀਗੇ। ਇਸ ਦੇ ਇਲਾਵਾ ਉਹਨਾਂ ਨੇ ਆਪਣੀ ਜਿਹੜੀ ਸੈਕੰਡਰੀ ਐਜੂਕੇਸ਼ਨ ਹੈ ਉਹ ਕੇਂਦਰੀ ਵਿਦਿਆਲਿਆ 'ਚ ਕੀਤੀ ਸੀ। ਔਰ ਕੇਂਦਰੀ ਵਿਦਿਆਲਿਆ ਜਿਹੜੇ ਹੁੰਦੇ ਨੇ ਇਹ ਆਮ ਤੌਰ ਤੇ ਜਿਹੜੇ ਸਾਡੇ ਕੈਂਟ ਹੁੰਦੇ ਨੇ, ਕੈਂਟ 'ਚ ਹੁੰਦੇ ਕੇਂਦਰੀ ਵਿਦਿਆਲਿਆ। ਤੇ ਜਿਸ ਵਕਤ ਇਹ ਪੜ੍ਹਦੇ ਸੀ ਤੇ ਬੜੇ ਇਹਨਾਂ ਦੇ ਜਿਹੜੇ ਕਲਾਸ ਫੈਲੋ ਸੀ, ਇਹਨਾਂ ਦੇ ਫਰੈਂਡ ਸੀ, ਉਹ ਆਮ ਤੌਰ ਤੇ ਆਰਮੀ ਅਫਸਰਾਂ ਦੇ ਬੱਚੇ ਹੁੰਦੇ ਸੀ। ਉਹਦੇ ਵਿੱਚ ਬ੍ਰਿਗੇਡੀਅਰਸ ਦੇ ਬੱਚੇ, ਕਰਨਲਸ ਦੇ ਬੱਚੇ ਆਮ ਇਹਨਾਂ ਦੇ ਫਰੈਂਡਸ ਹੁੰਦੇ ਸੀ। ਦੂਸਰਾ, ਇਹ ਹਮੇਸ਼ਾ ਦੇਖਦੇ ਸੀ ਉੱਥੇ ਜਿਹੜੇ ਆਰਮੀ ਅਫਸਰ ਉੱਥੋਂ ਕ੍ਰਾਸ ਹੁੰਦੇ ਸੀ, ਪਾਸ ਹੁੰਦੇ ਸੀ, ਔਰ ਉਹਨਾਂ ਦੀ ਜਿਹੜੀ ਇੱਕ ਬੜੀ ਡਿਸਪਲਿਨ ਲਾਈਫ ਹੁੰਦੀ ਸੀ, ਲਾਈਫ ਸਟਾਈਲ, ਉਸ ਤੋਂ ਵੀ ਇਹ ਬੜੇ ਇੰਪ੍ਰੈਸ ਸੀਗੇ। ਤੇ ਇਸ ਕਰਕੇ ਉਹਨਾਂ ਦੇ ਵਿੱਚ ਇੱਕ ਇਹ ਜਜ਼ਬਾ ਪੈਦਾ ਹੋ ਗਿਆ ਸੀ ਕਿ ਮੈਂ ਦੇਸ਼ ਵਾਸਤੇ ਕੁਝ ਕਰਨਾ ਹੈ। ਔਰ ਜਿਸ ਵਕਤ ਪੜ੍ਹ ਰਹੇ ਸੀ, ਉਹ ਬੀਐਸਸੀ ਗ੍ਰੈਜੂਏਸ਼ਨ ਕਰ ਰਹੇ ਸੀ, ਤੇ ਉਹਨਾਂ ਦੀ ਸਿਲੈਕਸ਼ਨ ਮਰਚੈਂਟ ਨੇਵੀ ਵਾਸਤੇ ਹੋ ਗਈ ਸੀ। ਬਾਰਬਰਾ ਸ਼ਿਪਿੰਗ ਕੰਪਨੀ ਇੱਕ ਇੰਟਰਨੈਸ਼ਨਲ ਕੰਪਨੀ ਹੈ, ਉਹਦੇ ਵਿੱਚ ਇਹਨਾਂ ਦੀ ਸਿਲੈਕਸ਼ਨ ਹੋ ਗਈ ਸੀ ਐਜ਼ ਅ ਡੈਕ ਕੈਡੇਟ। ਔਰ ਲੇਕਿਨ ਜਿਸ ਵਕਤ ਜਾਣ ਦਾ ਟਾਈਮ ਆਇਆ ਤੇ ਫਿਰ ਇਹਨਾਂ ਨੇ ਡਿਕਲਾਈਨ ਕਰ ਦਿੱਤਾ ਕਿ ਨਹੀਂ, ਮੈਂ ਉਹਦੇ ਵਿੱਚ ਨਹੀਂ ਜਾਣਾ। ਮਗਰ ਜਿਸ ਵਕਤ ਉਹਨਾਂ ਦੀ ਮਾਤਾ ਜੀ ਨੇ ਪੁੱਛਿਆ ਸੀ ਕਿ ਬੇਟਾ, ਕਿਉਂ ਨਹੀਂ ਜਾਣਾ, ਤੇ ਕਹਿਣ ਲੱਗੇ ਕਿ ਮੰਮੀ, पैसा तो ज़रूर उसमें है, बहुत है, लेकिन मुझे पैसा नहीं चाहिए, मुझे पैसे से बहुत लगाव नहीं है, मैंने अपने देश के लिए कुछ करना है और कुछ बनना है। और फिर उन्होंने तब जो है आर्मी में कमीशन लेने का जो है वो डिसीजन लिया और उसके बाद उन्होंने सी डी से सी डी एस की तैयारी की।
ਜੀ
सी डी एस की तैयारी करने के बाद उन्होंने क्वालिफाई किया और उनका सिलेक्शन हुआ और उनकी पहली पोस्टिंग जो हुई वो सोपोर, डिस्ट्रिक्ट बारामूला, कश्मीर में हुई।
ਜੀ ਬਤਰਾ ਸਾਹਿਬ, ਪੈਸਾ ਤੇ ਸਾਰੀ ਦੁਨੀਆ ਕਮਾਉਂਦੀ ਹੈ ਔਰ ਮਰਚੈਂਟ ਨੇਵੀ 'ਚ ਬੜੀ ਇੱਕ ਆਰਾਮ ਦੀ ਜ਼ਿੰਦਗੀ ਜਿੰਦੇ, ਬਹੁਤ ਪੈਸਾ ਹੁੰਦਾ, ਲੇਕਿਨ ਜੋ ਉਹਨਾਂ ਦੇਸ਼ ਲਈ ਕੀਤਾ, ਅੱਜ ਪੱਚੀ ਸਾਲ ਦੇ ਬਾਅਦ ਵੀ ਦੇਸ਼ ਜਿਹੜਾ ਉਹਨਾਂ ਨੂੰ ਸਲਾਮ ਕਰਦਾ ਔਰ ਉਹਨਾਂ ਦੀ ਸ਼ਹਾਦਤ ਕਰਕੇ ਅੱਜ ਅਸੀਂ ਆਪਣੇ ਘਰਾਂ 'ਚ ਮਹਿਫੂਜ਼ ਜਿਹੜੇ ਬੈਠੇ ਹਾਂ।
उसके बाद मैं आपको बता चलता हूँ वार का कि कैसे बाद में।
ਮੈਂ ਦਰਸ਼ਕਾਂ ਨੂੰ ਦੱਸਦਾ ਕਿ ਜਿਹੜੇ ਕੈਪਟਨ ਵਿਕਰਮ ਬਤਰਾ ਨੇ, ਉਹਨਾਂ ਨੇ ਬਹੁਤ ਸਮਾਂ ਚੰਡੀਗੜ੍ਹ ਵਿੱਚ ਵੀ ਬਿਤਾਇਆ ਔਰ ਇਹਨਾਂ ਦਾ ਜੱਦੀ ਘਰ ਜਿਹੜਾ ਪਾਲਮਪੁਰ 'ਚ ਹੈ, ਹਿਮਾਚਲ 'ਚ ਹੈ, ਔਰ ਪਾਲਮਪੁਰ ਤੋਂ ਹੀ ਜਿਹੜੇ ਲੈਫਟੀਨੈਂਟ ਸੌਰਵ ਕਾਲੀਆ, ਉਹਨਾਂ ਨੂੰ ਵੀ ਪਰਮਵੀਰ ਚੱਕਰ ਮਿਲਿਆ, ਉਹ ਵੀ ਪਾਲਮਪੁਰ ਦੇ ਨੇ। ਬਤਰਾ ਸਾਹਿਬ, ਸੌਰਵ ਕਾਲੀਆ ਬਾਰੇ ਕਦੀ ਜ਼ਿਕਰ ਕੀਤਾ ਸੀ ਉਹਨਾਂ ਨੇ? ਕਿਉਂਕਿ ਐਡਵਾਂਸ ਪਾਰਟੀ ਸੀ, ਉਹਨਾਂ ਦੀ ਸ਼ਹਾਦਤ ਪਹਿਲਾਂ ਹੋਈ ਸੀ ਤੇ ਵਿਕਰਮ ਬਤਰਾ ਨੇ ਜਿਸ ਬਹਾਦਰੀ ਨਾਲ ਉਸ ਤੋਂ ਬਾਅਦ ਲੜਾਈ ਲੜੀ, ਕਿਤੇ ਬੈਕ ਆਫ the mind ਇਹ ਵੀ ਸੀਗਾ ਕਿ ਮੇਰੇ ਸ਼ਹਿਰ ਦਾ ਇੱਕ ਆਫੀਸਰ ਹੈ, ਉਸ ਨੂੰ ਬਹੁਤ ਬੁਰੀ ਤਰ੍ਹਾਂ ਟੌਰਚਰ ਕੀਤਾ ਔਰ ਉਸ ਦਾ ਬਦਲਾ ਲੈਣਾ ਬਹੁਤ ਜ਼ਰੂਰੀ ਹੈ।
ਸੌਰਭ ਕਾਲੀਆ ਜਿਹੜੇ ਸੀ ਨਾ ਜੀ, ਇਹ ਵਿਕਰਮ ਤੋਂ ਇੱਕ ਸਾਲ ਜੂਨੀਅਰ ਸੀ ਔਰ ਇਹਨਾਂ ਦੋਨਾਂ ਨੇ ਕੁਝ ਪੜ੍ਹਾਈ ਜਿਹੜੀ ਹੈ ਉਹ ਇੱਕੋ ਸਕੂਲ ਵਿੱਚ ਕੀਤੀ ਹੈ। ਔਰ ਜਿਸ ਵਕਤ ਵਿਕਰਮ ਨੇ ਕਮਿਸ਼ਨ ਲੈ ਲਿਆ ਸੀ ਤੇ ਸੌਰਭ ਕਾਲੀਆ ਜੀ ਆਏ ਸੀ ਔਰ ਇਹਨਾਂ ਤੋਂ ਕਾਫੀ ਗਾਈਡੈਂਸ ਉਹਨਾਂ ਨੇ ਲਈ ਸੀ, ਗਾਈਡੈਂਸ ਲਈ ਸੀ। ਔਰ ਜਿਸ ਵਕਤ ਉਹ ਕੈਪਚਰ ਹੋ ਜਾਂਦੇ ਨੇ ਔਰ ਉਹਨਾਂ ਨੂੰ ਟਾਰਚਰ ਕੀਤਾ ਗਿਆ, ਤਾਂ ਵਿਕਰਮ ਨੂੰ ਬੜੀ ਰਿਜ਼ੈਂਟਮੈਂਟ ਸੀ ਇਸ ਗੱਲ ਦੀ ਔਰ ਉਹ ਕਹਿੰਦੇ ਉਸ ਉਹ ਉਹਨੇ ਸੋਚਿਆ ਸੀ ਕਿ ਮੈਂ ਜ਼ਰੂਰ ਸੌਰਭ ਕਾਲੀਆ ਦਾ ਬਦਲਾ ਲਾਂਗਾ ਔਰ ਅਖੀਰ ਵਿੱਚ ਉਹਨਾਂ ਨੇ ਉਹਦਾ ਬਦਲਾ ਲਿਆ।